ਜ਼ਿੰਦਗੀ ਬਦਲ ਜਾਂਦੀ ਹੈ। ਮਨੁੱਖ ਜਿੱਤ ਜਾਵੇ ਤਾਂ ਵੀ ਕਿਸਮਤ ਦਾ ਬਲੀ ਦੁਨੀਆ ਦੇ ਲੋਕ ਕਹਿੰਦੇ ਆ ਭਈ ਇਹਦੀ ਕਿਸਮਤ ਵਿੱਚ ਜਿੱਤ ਲਿਖੀ ਸੀ। ਮਨੁੱਖ ਹਾਰ ਜਾਵੇ ਤਾਂ ਵੀ ਦੁਨੀਆ ਦੇ ਲੋਕ ਕਹਿੰਦੇ ਇਹਦੀ ਕਿਸਮਤ ਵਿੱਚ ਹਾਰ ਹੀ ਲਿਖੀ ਹੈ, ਹਾਰ ਹੀ ਜਾਂਦਾ ਹੈ। ਅੱਜ ਮਜਬੂਰੀ ਵਸ ਸਮੇਂ ਦਾ ਭੰਨਿਆ ਹੋਇਆ ਜੇਠਾ ਤੁਰਨ ਲੱਗਾ ਤੇ ਹਾਣੀਆਂ ਨੇ ਸਵਾਲ ਕੀਤਾ। ਦਰਵਾਜ਼ਾ ਢੋਂਦਿਆਂ ਖੜਾਕ ਹੋਇਆ, ਚਾਚੀਆਂ ਤਾਈਆਂ ਗਲੀਆਂ ਵਿੱਚੋਂ ਬਾਹਰ ਆ ਗਈਆਂ, ਓਏ ਜੇਠਿਆ ਤੂੰ ਕਿੱਥੇ ਚਲਿਆ? ਜੇਠੇ ਨੇ ਆਖਿਆ, ਮਾਂ ਬਾਪ ਨਾਲ ਹੀ ਰੌਣਕਾਂ ਹੁੰਦੀਆਂ ਘਰ ਅੰਦਰ, ਜੀਆਂ ਨਾਲ ਹੀ ਸਦਾ ਜੈ ਹੁੰਦੀ ਹੈ। ਰੱਬ ਕਿਰਪਾ ਕਰੇ, ਸਭਨਾਂ ਦੀ ਚੜ੍ਹਦੀ ਕਲਾ ਕਰੇ। ਸੋ ਬੇਵਕਤਾ ਕੋਈ ਵੀ ਕਿਸੇ ਦਾ ਜ਼ਿੰਦਗੀ ਤੋਂ ਲਾਂਭੇ ਨਾ, ਦੂਰ ਨਾ ਹੋਵੇ। ਆਪਣਿਆਂ ਦਾ ਵਿਛੋੜਾ ਬੜਾ ਦਰਦਨਾਕ ਹੋਇਆ ਕਰਦਾ। ਜੇਠਾ ਕਹਿੰਦਾ, ਮੇਰੇ ਨਸੀਬਾਂ ਵਿੱਚ ਲਾਹੌਰ ਦੀ ਧਰਤੀ ਤੇ ਵਸਣਾ ਨਹੀਂ, ਕੁਦਰਤ ਨੂੰ ਕੁਝ ਹੋਰ ਮਜਬੂਰ ਹੈ। ਮੇਰੀ ਮਾਂ ਦਾਦੀ ਨਾਨੀ ਮਾਂ ਮੈਨੂੰ ਲੈ ਕੇ ਬਾਸਰਕਿਆਂ ਦੀ ਧਰਤੀ ਤੇ ਚੱਲੀ ਹੈ। ਹੁਣ ਮੇਰੀ ਜ਼ਿੰਦਗੀ ਦਾ ਆਸਰਾ ਮੇਰੀ ਨਾਨੀ ਹੈ। ਨਾਨੀ ਤੇ ਦੋਹਤਰਾ ਅਸੀਂ ਦੋਨੋਂ ਹੀ ਜ਼ਿੰਦਗੀ ਦਾ ਨਿਰਵਾਹ ਬਾਸਰਕਿਆਂ ਦੀ ਧਰਤੀ ਤੇ ਕਰਾਂਗੇ। ਲਾਹੌਰ ਦੀ ਧਰਤੀ ਤੇ ਵਸਣਾ ਮੇਰੇ ਨਸੀਬਾਂ ਵਿੱਚ ਨਹੀਂ ਹੈ।
ਜੇਠੇ ਜਦੋਂ ਕੀਤੀ ਲਾਹੌਰ ਤੋਂ ਤਿਆਰੀ ਐ, ਲਾਹੌਰ ਤੋਂ ਤਿਆਰੀ ਐ, ਵੇਖਦੇ ਖਲੋਤੇ ਸਾਰੇ ਨਰ ਨਾਰੀ ਐ, ਸਾਰੇ ਨਰ ਨਾਰੀ ਐ।
ਓ ਮਾਤਾ ਪਿਤਾ ਤੁਰ ਗਏ, ਅਸੀਂ ਰਹਿ ਗਏ ਕੱਲਿਆਂ ਜੀ, ਅਸੀਂ ਰਹਿ ਗਏ ਕੱਲਿਆਂ। ਅਸੀਂ ਤਾਂ ਭਰਾਵੋ ਬਾਸਰ ਕਿਆ।
ਓ ਜੇਠੇ ਜਦੋਂ ਕੀਤੀ ਲਾਹੌਰ ਤੋਂ ਤਿਆਰੀ ਐ, ਲਾਹੌਰ ਤੋਂ ਤਿਆਰੀ ਐ, ਵੇਖਦੇ ਖਲੋਤੇ ਸਾਰੇ ਨਰ ਨਾਰੀ ਐ, ਸਾਰੇ ਨਰ ਨਾਰੀ ਐ।
ਓ ਮਾਤਾ ਪਿਤਾ ਤੁਰ ਗਏ, ਅਸੀਂ ਰਹਿ ਗਏ ਕੱਲਿਆਂ ਜੀ, ਅਸੀਂ ਰਹਿ ਗਏ ਕੱਲਿਆਂ। ਅਸੀਂ ਤਾਂ ਭਰਾਵੋ ਬਾਸਰੇ ਕੇ ਚੱਲੇ ਆ, ਓ ਬਾਸਰੇ ਕੇ ਚੱਲੇ ਆ।
ਅਸੀਂ ਤਾਂ ਸਦਾ ਲਈ ਚੱਲੇ ਮਾਰ ਜੰਦਰੇ, ਚੱਲੇ ਮਾਰ ਜੰਦਰੇ, ਰੱਬ ਜਾਣਦਾ ਜੋ ਬੀਤੇ ਸਾਡੇ ਅੰਦਰ, ਬੀਤੇ ਸਾਡੇ ਅੰਦਰ। ਅਸੀਂ ਤਾਂ ਸਦਾ ਲਈ ਚੱਲੇ ਮਾਰ ਜੰਦਰੇ, ਚੱਲੇ ਮਾਰ ਜੰਦਰੇ, ਰੱਬ ਜਾਣਦਾ ਜੋ ਬੀਤੇ ਸਾਡੇ ਅੰਦਰ, ਜੋ ਬੀਤੇ ਸਾਡੇ ਅੰਦਰ।
ਓ ਔਖਾ ਹੋ ਗਿਆ ਦਿਲ ਦਾ ਦੁਖਾਂਤ ਦੱਸਣਾ ਜੀ, ਦੁਖਾਂਤ ਦੱਸਣਾ। ਸਾਡੇ ਨਹੀਂ ਨਸੀਬਾਂ 'ਚ ਲਾਹੌਰ ਵਸਣਾ, ਹਾਂ ਲਾਹੌਰ ਵਸਣਾ।
ਮੇਰੇ ਜੈਸੀ ਕਦੇ ਵੀ ਕਿਸੇ ਨਾ ਹੋਵੇ ਨਾ, ਹਾਂ ਕਿਸੇ ਨਾ ਹੋਵੇ ਨਾ, ਰੱਬ ਡਾਢਾ ਮਾਂ ਪਿਓ ਕਿਸੇ ਦਾ ਖੋਵੇ ਨਾ, ਮਾਂ ਪਿਓ ਕਿਸੇ ਦਾ ਖੋਵੇ ਨਾ।
ਓ ਠੋਕਰਾਂ ਸ਼ਰੀਕਾਂ ਦੀਆਂ ਖਾ ਕੇ ਬੱਲੇ।
ਹਾਂ ਜੀ ਖਾ ਕੇ ਪਲਿਆ। ਠੋਕਰਾਂ ਸ਼ਰੀਕਾਂ ਦੀਆਂ ਖਾ ਕੇ ਪੱਲਿਆ, ਹਾਂ ਜੀ ਖਾ ਕੇ ਪੱਲਿਆ। ਅਸੀਂ ਤਾਂ ਭਰਾਵੋ ਬਸਰੇ ਕੇ ਚੱਲੇ ਹਾਂ ਜੀ, ਬਸਰੇ ਕੇ ਚੱਲੇ ਆ।
ਓ ਸਾਡੇ ਬੂਹੇ ਅੱਗੇ ਤਾਂ ਗੱਡੇ ਗਏ ਛਾਪੇ ਜੀ, ਹਾਂ ਗੱਡੇ ਗਏ ਛਾਪੇ ਜੀ। ਜੇ ਆਉਂਦੇ ਰਹਿਣ ਹਾਣੀ ਉਹ ਤੁਸਾਂ ਦੇ ਮਾਪੇ ਜੀ, ਹਾਂ ਤੁਸਾਂ ਦੇ ਮਾਪੇ ਜੀ।
ਓ ਮਾਪਿਆਂ ਦੇ ਨਾਲ ਰੋਵਣਾ ਤੇ ਹੱਸਣਾ, ਰੋਵਣਾ ਤੇ ਹੱਸਣਾ, ਸਾਡੇ ਨੀ ਨਸੀਬਾਂ 'ਚ ਲਾਹੌਰ ਵਸਣਾ ਜੀ, ਲਾਹੌਰ ਵਸਣਾ।
ਉਹ ਜਿੰਨਾ ਗਲੀਆਂ 'ਚ ਹਾਣੀਆਂ ਨਾ ਖੇਡੇ ਸਾਂ, ਹਾਣੀਆਂ ਨਾ ਖੇਡੇ ਸਾਂ, ਦੂਰ ਚੱਲੇ ਅੱਜ ਉਹਨਾਂ ਤੋਂ ਦਰੇਡਿਆਂ, ਉਹਨਾਂ ਤੋਂ ਦਰੇਡਿਆਂ।
ਓ ਖੁਸ਼ ਚੱਲੇ ਸਾਥੋਂ ਜਿੱਥੇ ਖੇਡੇ ਪੱਲਿਆ ਜੀ, ਜਿੱਥੇ ਖੇਡੇ ਪੱਲਿਆ। ਅਸੀਂ ਤਾਂ ਭਰਾਵੋ ਬਸਰੇ ਕੇ ਚੱਲੇ ਹਾਂ ਜੀ, ਬਸਰੇ ਕੇ ਚੱਲੇ ਆ।
ਆ ਸੌਖਾ ਨਹੀਂ ਜੇ ਜੰਮਣਾ ਪੋਏ ਨੂੰ ਛੱਡਣਾ, ਪੋਏ ਨੂੰ ਛੱਡਣਾ। ਉੱਥੇ ਜਾ ਕੇ ਕਿਹੜਾ ਸਾਡਾ ਜੀ ਲੱਗਣਾ, ਕਿਹੜਾ ਜੀ ਲੱਗਣਾ। ਹਾਂ ਸੌਖਾ ਨਹੀਂ ਜੇ ਜੰਮਣ ਪੋਏ ਨੂੰ ਛੱਡਣਾ, ਪੋਏ ਨੂੰ ਛੱਡਣਾ। ਉੱਥੇ ਜਾ ਕੇ ਸਾਡਾ ਕਿਹੜਾ ਜੀ ਲੱਗਣਾ, ਕਿਹੜਾ ਜੀ ਲੱਗਣਾ।
ਉੱਥੋਂ ਦਾ ਮਾਹੌਲ ਕਿਹੜਾ ਸੌਖਾ ਜੱਚਣਾ, ਹਾਂ ਜੀ ਸੌਖਾ ਜੱਚਣਾ। ਉੱਥੋਂ ਦਾ ਮਾਹੌਲ ਕਿਹੜਾ ਸੌਖਾ ਜੱਚਣਾ ਜੀ, ਕਿਹੜਾ ਸੌਖਾ ਜੱਚਣਾ। ਸਾਡੇ ਨਹੀਂ ਨਸੀਬਾਂ 'ਚ ਲਾਹੌਰ ਵਸਣਾ, ਨਹੀਂ ਲਾਹੌਰ ਵਸਣਾ।
ਆ ਐਨੀ ਕੇ ਕੇ ਜੇਠਾ ਨਾਨੀ ਨਾਲ ਚੱਲਿਆ, ਇੰਨੀ ਕਹੀ ਕੇ ਜੇਠਾ ਨਾਨੀ ਨਾਲ ਚੱਲਿਆ, ਨਾਨੀ ਨਾਲ ਚੱਲਿਆ। ਬਸ ਰੇ ਤੇ ਗਿੱਲਾਂ ਵਾਲਾ ਰਾਹ ਮੱਲਿਆ, ਹਾਂਜੀ ਰਾਹ ਮੱਲਿਆ।
ਓ ਛੰਦ ਜਰਨੈਲ ਲਿਖਦਾ ਅਮੱਲਿਆ ਜੀ, ਲਿਖਦਾ ਅਮੱਲਿਆ। ਅਸੀਂ ਤਾਂ ਭਰਾਵੋ ਬਸਰੇ ਕੇ ਚੱਲਿਆ, ਬਸਰੇ ਕੇ ਚੱਲਿਆ।